Kejriwal ਜੀ, ਐਂ ਕਰੋ, ਮੂਹਰੇ ਹੋ ਕੇ ਚੈੱਕ ਕਰੋ, ਚੈੱਕ। ਹਾਂ ਹਾਂ, ਚੈੱਕ ਕਰ ਮੋਦੀ ਦਾ ਗਧਾ, ਚੈੱਕ ਕਰ, ਚੈੱਕ ਕਰ ਮੋਦੀ ਦਾ ਗਧਾ, ਚੈੱਕ ਕਰ। ਓ ਨਾ ਪੰਤ ਜੀ ਨਾ, ਮੋਦੀ ਦਾਰੂ ਵੰਡਣ ਆਇਆ ਹੋਊ, ਮੈਨੂੰ ਪਤਾ ਹੈ, ਸਰਪੰਚੀ ਪੱਕੀ ਕਰਨ ਵਾਸਤੇ। ਉਹ ਮੈਂ ਵੀ ਤਾਂ ਹੀ ਕਹਿਣਾ ਵੀ ਚੈੱਕ ਕਰ ਚੈੱਕ। ਆਪਾਂ ਕਾਹਦੇ ਵਾਸਤੇ ਖੜ੍ਹੇ ਆ? ਆਪਾਂ ਨਹੀਂ ਇਹਨੂੰ ਹੁਣ ਛੱਡਦੇ, ਫੜੋ ਫੜੋ ਫੜੋ।
ਤੁਸੀਂ ਪੁਲਿਸ ਦੀ ਵਰਦੀ ਪਾ ਕੇ ਇੱਥੇ ਕਾਹਤੋਂ ਖੜ੍ਹ ਗਏ? ਆਪਾਂ ਤਾਂ ਜਾਣਾ ਸੀਗਾ ਵੋਟਾਂ ਵਾਲਿਆਂ ਦੇ ਵੋਟ ਮੰਗਣ ਲੋਕਾਂ ਕੋਲੇ।
ਓ ਯਾਰ, ਮੈਂ ਦਾਰੂ ਫੜਨ ਆਇਆ, ਦਾਰੂ।
ਤੁਹਾਡੀ ਦਾਰੂ ਵਾਲੀ ਆਦਤ ਨਹੀਂ ਜਾਂਦੀ ਹੈਗੀ, ਦੇਖ ਵੋਟਾਂ ਵੋਟਾਂ ਤਾਂ ਛੱਡ ਦਿੰਦੇ ਦਾਰੂ।
ਓ ਯਾਰ, ਦਾਰੂ ਪੀਣ ਨਹੀਂ ਆਇਆ ਮੈਂ। ਮੋਦੀ ਦਾਰੂ ਵੰਡਦਾ ਫਿਰਦਾ ਵੋਟਾਂ ਲੈਣ ਵਾਸਤੇ ਲੋਕਾਂ ਨੂੰ, ਮੈਂ ਉਹਨੂੰ ਫੜਨ ਆਇਆ, ਫੜਨ। ਓਏ ਓਏ, ਤੁਸੀਂ ਮੈਨੂੰ ਕੱਚੀਆਂ ਗੋਲੀਆਂ ਖੇਡਣ ਵਾਲਾ ਖਿਡਾਰੀ ਸਮਝਿਆ ਓਏ ਭਾਈਓ ਤੇ ਭੈਣੋ? ਮੈਂ ਤਾਂ ਤੁਹਾਡਾ ਧਿਆਨ ਭੰਗ ਕਰਨ ਵਾਸਤੇ ਇੱਥੇ ਖੜ੍ਹਾ ਸੀ ਗਧਾ ਲੈ ਕੇ। ਦੂਜੇ ਪਾਸਿਓਂ ਲੋਕਾਂ ਨੂੰ ਦਾਰੂ ਤਾਂ ਪਹੁੰਚਾ ਤੀ ਕਪਤਾਨ ਸਾਹਿਬ ਦੇ ਹੱਥ। ਵੋਟਾਂ ਤਾਂ ਸਾਡੀਆਂ ਪੱਕੀਆਂ ਨੇ ਭਾਈਓ ਤੇ ਭੈਣੋ। ਓਏ ਹਾਂ ਪੰਤ ਜੀ, ਮੈਂ ਤੁਹਾਨੂੰ ਦੱਸਣ ਭੁੱਲ ਗਿਆ, ਕਪਤਾਨ ਪਰਲੇ ਰਾਹ ਤੇ ਖੱਚਰ ਰੇਹੜਾ ਲਈ ਜਾਂਦਾ ਤੀਗਾ, ਉਹਦੇ ਵਿੱਚ ਤੌੜੇ ਰੱਖੇ ਹੋਏ ਤੀ, ਛੋਟੇ ਛੋਟੇ ਤੌੜੇ।
ਓਏ ਹਾਂ ਓਏ, ਉਹ ਪਹਿਲਾਂ ਕਿਉਂ ਨਹੀਂ ਦੱਸਿਆ ਕੇਜਰੀਵਾਲ ਜੀ? ਇਹ ਤਾਂ ਆਪਣਾ ਫੁੱਦੂ ਖਿੱਚ ਗਏ। ਇਹ ਤਾਂ ਹੁਣ ਵੋਟਾਂ ਲੈ ਲੈਣਗੇ ਲੋਕਾਂ ਨੂੰ ਦਾਰੂ ਪਿਆ ਕੇ।